ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨਵੇਂ ਚੰਦ ਦੇ ਵਿੱਚ। ਚੰਦ ਨਵੇਂ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ। ਤੇ ਜਦੋਂ ਤੁਸੀਂ ਬਾਘੇ ਪੁਰਾਣੇ ਤੋਂ ਮੋਗੇ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ ਤਾਂ ਤੁਹਾਨੂੰ ਉਸ ਰੋਡ ਸਣੀ ਵੀ ਆਉਣਾ, 1.5 ਕੁ ਕਿਲੋਮੀਟਰ ਦੀ ਢਾਈ ਦੂਰੀ ਕਰਦੇ ਨਵਾਂ ਚੰਦ ਪਿੰਡ ਆ ਜਾਂਦਾ ਵਾ ਮਿੱਤਰੋ। ਤੇ ਜੇ ਤੁਸੀਂ ਆਉਣਾ ਵਾ ਪਿੰਡਾਂ ਦੇ ਵਿੱਚ ਦੀ, ਫਿਰ ਮਿੱਤਰੋ ਲੰਗੇ ਵਾਲੇ ਤੋਂ ਜਿੱਥੇ ਸ਼ਹੀਦ ਦਾ ਬੁੱਤ ਲੱਗਾ ਹੋਇਆ, ਜਿਹੜਾ ਪਿੱਛੇ ਜੇ ਇੱਕ ਹਾਦਸਾ ਹੋਇਆ, ਜਹਾਜ਼ ਡਿੱਗਿਆ ਸੀ, ਉਹ ਸਟੈਚੂ ਲੱਗਾ ਹੋਇਆ ਸ਼ਹੀਦ ਭਾਈ ਦਾ, ਉਸ ਸ਼ਹੀਦ ਬੁੱਤ ਤੋਂ ਸਾਹਮਣੇ ਬਿਲਕੁਲ ਜਿਹੜੀ ਸੜਕ ਆਉਂਦੀ ਆ ਉਹ ਸਿੱਧੀ ਜੈ ਸਿੰਘ ਵਾਲੇ ਦੇ ਵਿੱਚ, ਜੈ ਸਿੰਘ ਵਾਲੇ ਤੋਂ ਚੋਟੀਆਂ ਦੇ ਚੋਟੀਆਂ ਤੋਂ ਸਿੱਧਾ ਸੜਕ ਜਿਹੜੀ ਚੰਦ ਨਵੇਂ ਪਿੰਡ ਦੇ ਵਿੱਚ ਆਉਂਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵਿਕਾਊ ਆ ਬਾਈ ਦੇ। ਦੋਵੇਂ ਜਾਨਵਰ ਤੁਹਾਨੂੰ ਫਿਲਮਾ ਕੇ ਦਿਖਾ ਦਿੰਦੇ ਆ, ਡਿਟੇਲ ਲੈ ਦੇਣੀ ਆ, ਕੱਲੇ ਕੱਲੇ ਜਾਨਵਰ ਦੀ ਜਾਣਕਾਰੀ ਵਿੱਚ ਹੋਊਗੀ ਵੀਡੀਓ ਦੇ। ਜਿਹੜਾ ਜਾਨਵਰ ਤੁਹਾਨੂੰ ਜਚੂਗਾ, ਗੱਲਬਾਤ ਤੁਸੀਂ ਬਾਈ ਦੇ ਨਾਲ ਕਰ ਲਿਓ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਕਰਦੇ ਆਪਾਂ ਵਾਧਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਬਾਈ?
ਠੀਕ ਠਾਕ ਹੈ ਵੀਰੇ, ਹੋਰ?
ਸਿਹਤਾਂ ਪਰਿਵਾਰ ਤੇ?
ਹਾਂ, ਬਸ ਕਿਰਪਾ ਮਹਾਰਾਜ ਦੀ, ਵਧੀਆ, ਠੀਕ ਠਾਕ ਆ।
ਚਲੋ ਸ਼ੁਕਰ ਆ ਬਾਈ। ਅੱਛਾ, ਜਾਨਵਰ ਫਿਰ ਦੁੱਧ ਦਾ ਕੰਮ ਆ ਬਾਈ?
ਹਾਂ ਬਾਈ, ਦੁੱਧ ਦਾ ਵਾ।
ਠੀਕ ਆ ਬਾਈ। ਤੇ ਇਹ ਫਿਰ ਸਾਰੇ ਮਤਲਬ ਦੁੱਧ ਟਿਕੇ ਹੋਏ ਵੀ ਜਿਹੜਾ ਮਤਲਬ ਵਿਕ ਜਾਂਦਾ ਉਹ ਵੇਚ ਦਿੰਦੇ ਆ, ਕਿਸੇ ਦੇ ਘਰੇ ਚੋਈ ਜਾਂਦਾ।
ਹਾਂ, ਦੁੱਧ ਤੇ ਟਿਕੇ ਹੋਏ ਆ। ਆਹ ਕੋਈ ਵੇਚਦਾ ਵੇਚਦੇ ਨਹੀਂ, ਘਰੇ ਚੋਈ ਜਾਈਦਾ ਵਾ।
ਠੀਕ ਆ, ਸ਼ੌਕ ਦਾ ਕੰਮ ਆ ਜਾਣੀ ਕਿ ਹਨਾ।
ਹਾਂਜੀ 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 ਹਾਂਜੀ
ਠੀਕ ਆ ਬਾਈ। ਅੱਛਾ, ਜਾਨਵਰ ਫਿਰ ਸਾਰੇ ਰੱਖੇ ਹੋਏ, ਚੰਗੇ ਦੁੱਧ ਵਾਲੀਆਂ ਮਈਆਂ ਹੀ ਆ?
ਹਾਂਜੀ ਹਾਂਜੀ, ਵਧੀਆ ਵਧੀਆ, ਹਾਂ ਵੀਰੇ ਵਧੀਆ।
ਠੀਕ ਆ ਬਾਈ, ਠੀਕ ਆ। ਤੇ ਇੱਥੇ ਹਰ ਵੇਲੇ ਕਿੰਨੇ ਜਾਨਵਰ ਵਿਕਰੀ ਵਾਲੇ ਅਵੇਲੇਬਲ?
ਦੋ ਤਿੰਨ ਹੁੰਦੇ ਹੀ ਆ, ਦੋ ਤਿੰਨ ਹੁੰਦੇ ਆ, ਬਾਹਲੇ ਨਹੀਂ ਲਈਦੇ, ਦੋ ਤਿੰਨ ਲਈਦੇ ਆ।
ਹਾਂਜੀ, ਦੋ ਤਿੰਨ ਹੁੰਦੀ ਆ। ਠੀਕ ਆ ਬਾਈ, ਠੀਕ ਆ। ਅੱਛਾ, ਅੱਜ ਦੋ ਜਾਨਵਰ ਆਪਾਂ ਵਿਖਾਉਣੇ ਆ ਬਾਈ ਹਨਾ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਦੀ ਕੀ ਡਿਟੇਲ? ਤੋਰੀ ਵੀਰੇ।
ਤੋਰੀ। ਇਹ ਵੀਰੇ 3-2.5 ਕੁ ਮਹੀਨੇ ਦੀ ਸੂਈ ਆ।
ਕੀ ਆ ਬੱਚਾ ਇਹਦਾ ਆ ਗਿਆ, ਕੱਟੀ ਮਗਰ ਆ ਗਈ।
ਹਾਂਜੀ, ਆ ਬੱਚਾ ਕੱਟੀ ਮਗਰ ਆ। ਹਾਂਜੀ, ਦੁੱਧ ਥੋੜਾ ਸਹੀ 7.5 ਕਿਲੋ ਆ, ਕੋਈ ਬੜਾ ਨਹੀਂਗਾ ਆਪਾਂ ਕਹੀਏ।
ਠੀਕ ਆ ਬਾਈ, 7.5 ਕਿਲੋ।
ਹਾਂ, 7.5 ਕਿਲੋ ਆ।
ਗੱਬਣ ਗੁੱਬਣ ਹੈਗੀ ਵੀਰੇ?
ਗੱਭਣ ਬਈ ਮਹੀਨੇ ਕੁ ਦੀ ਕਹਿੰਦੇ ਸੀ, ਟੀਕਾ ਭਰਾਇਆ ਵਾ, ਹੁਣ ਇਹਨੂੰ ਤਾਂ ਆਪਾਂ ਨੂੰ ਇਹਦਾ ਪਤਾ ਨਹੀਂਗਾ।
ਠੀਕ ਆ ਬਾਈ, ਠੀਕ ਆ। ਚੋਣ ਚਾਣ ਨੂੰ ਠੰਡੀ ਸੀ
ਚੋਣ ਪੂਰੀ ਆ, ਪੂਰਾ ਠੰਡੀ, ਇੱਕ ਨੰਬਰ ਚੋਣ ਆ ਇਹਦਾ।
ਲਿਆ ਵੀਰ ਮੋੜ ਦਾ। ਠੀਕ ਆ ਬਾਈ, ਚੋਣ ਚਾਣ ਨੂੰ ਠੰਡੀ ਆ।
ਹਾਂ, ਮੋੜ ਲਿਆ। ਹਾਂ, ਬਹੁਤ ਚੋਣ, ਬਹੁਤ ਧਾਰ ਮੋਟੀ ਪੋਲੀ ਆ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂ ਹਾਂ, ਇਹ ਆਪਣੇ ਕੋਲ 4-5 ਚਾਈ ਨੂੰ ਦੁੱਧ ਵਧੂਗੀ ਹੋਰ, ਖਾਂ ਚਾਰੂ ਬਹੁਤ ਆ।
ਤੇ ਬਾਅਦ ਖਾਣ ਚਾਣ ਮਾਰ ਦੁੱਧ 9-10 ਕਿਲੋ ਦੇ ਦੂਗੀ ਹਨਾ।
ਦੇ ਦੂਗੀ, ਦੇ ਦੂਗੀ, ਹਾਂਜੀ।
ਸੀਲ ਸਿੰਘ ਹੀ ਆ ਉਹ ਠੀਕ ਆ ਬਾਈ।
ਪੂਰੀ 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 ਸੀਲ ਆ ਬੰਦੇ।
ਤੇ ਆ ਹੋ ਗਿਆ ਇਹਦਾ ਮਤਲਬ ਬੱਚਾ, ਕੱਟਾ ਮਗਰ ਕਿ ਕੱਟੀ?
ਹਾਂਜੀ, ਆ ਬੱਚਾ ਹੋ ਗਿਆ, ਕੱਟੀ ਕੱਟੀ ਆ।
ਅੱਛਾ, ਕੱਟੀ ਆ ਗਈ ਮਗਰ। ਠੀਕ ਆ ਬਾਈ।
ਹਾਂ, ਕੱਟੀ ਆ।
ਲੈ ਮਿੱਤਰੋ, ਆ ਕੱਟੀ ਆ ਮਗਰ ਇਹਦੇ।
ਹਾਂ, ਉਹ ਡੋਕਾ ਕਰੀ ਜਾਂਦੀ, ਮੈਨੂੰ ਲੱਗਦਾ ਖਣੀ ਰਹਿ ਗਈ ਹੋਣੀ ਆ, 15-20 ਦਿਨ ਹੋ ਗਏ।
ਸਹੀ ਆ ਬਾਈ। ਚੋਣ ਚਾਣ ਨੂੰ ਮੈਂ ਓਕੇ ਆ।
ਹਾਂ ਹਾਂ, ਚੋਣ ਵਧੀਆ।
ਕਿੰਨੇ ਦੀ ਦੇ ਦਈਏ ਬਾਈ?
ਬਈ 80,000 ਬਸ ਮੰਗਦੇ ਆ, 1000 2000 ਹੀ ਮਾਨਤਾਨ ਹੋਣਾ, ਬਾਹਲਾ ਨਹੀਂ ਹੋਣਾਗਾ।
78,000 ਦੀ ਦੇ ਦਿਆਂਗੇ।
70,000 ਦੀ ਬਾਅਦ ਦੇ ਦਾਂਗੇ, ਬਾਹਲਾ ਭਕਾਈ ਨਾ ਵੱਧ ਮੰਗਿਆ ਆਪਾਂ।
ਠੀਕ ਆ।
ਹਾਂ ਹਾਂ, ਵਧੀਆ ਵਾ ਬਸ ਥੋੜੀ ਫਿੱਕੇ ਘਰੋਂ ਆਈ ਆ, ਉਹੋ ਜਿਹੇ ਘਰੋਂ ਫਿੱਕੀ ਆ, ਆਪਾਂ ਚਾਰੂ ਬਾਅਦ ਆ।
ਕੱਦ ਬੁੱਤ ਵਾਲੀ ਝੋਟੀ ਆ। ਠੀਕ ਆ ਬਾਈ। ਇਹ ਹੋ ਗਈ ਆਪਣੀ ਇੱਕ ਨੰਬਰ ਤੇ ਬਾਈ। ਤੇ ਆ ਦੋ ਨੰਬਰ ਤੇ ਝੋਟੀ ਜਿਹੜੀ ਬਾਈ ਪਹਿਲਣੀ ਆ।
ਹਾਂਜੀ ਬਈ ਇਹ ਪਲੂਣ ਝੋਟੀ ਆ, ਥੋੜੀ, ਹਾਂ, ਵੱਡੀ ਹੋਈ ਬਣੀ ਥੋੜੀ ਜੀ, ਤੇ ਉਹ ਪਲੂਣ ਆ ਤੇ ਨਿੱਗਰ ਚ ਪੂਰੀ ਆ, ਕੱਦ ਕਾਠ ਵਾਲੀ ਆ।
ਠੀਕ ਆ ਬਾਈ। ਨਿੱਗਰ ਚਾਰ ਚੂਣ ਵਾਲੀ ਆ ਹਨਾ, ਪਰਸੋਂ ਹੀ ਸੂਈ ਆ ਬਾਈ।
ਹਾਂ, ਜਾਨ ਜੂਨ ਇੱਕ ਪਰਸੋਂ ਸੂਈ ਆ, ਕੱਟੀ ਮਗਰ ਆ, ਤੇ ਹੁਣ ਥੋੜੀ ਪਰਸੋਂ ਸੂਈ ਆ, 7 ਕਿਲੋ ਬੋਲਾ ਇਹ ਹੈਗਾ ਹੁਣ ਇਨਕੇ।
ਠੀਕ ਆ ਬਾਈ। ਤੇ ਹੁਣ ਤਿਆਰ ਆ, ਵਜਨ ਵਜਨ ਬਹੁਤ ਆ ਹਨਾ ਬਾਈ।
ਹਾਂਜੀ ਹਾਂ, ਵਜਨ ਵਜਨ ਪੂਰਾ ਵਾ।
ਹਾਂ, ਸਿੰਗ ਜ਼ਰੂਰ ਥੋੜਾ ਜਿਹਾ ਰਲਾ ਲੈ ਗਈ।
ਹਾਂ, ਸਿੰਗ ਥੋੜਾ ਰੈਲਾ ਪਰ ਵਜਨ ਬਹੁਤ ਆ, ਵਜਨ ਤੇ ਦੁੱਧ ਆ, ਦੁੱਧ ਦਊਗੀ 12-13 ਕਿਲੋ ਆਰਾਮ ਨਾਲ।
ਲਿਆ ਬਾਈ ਮੋੜ ਲਿਆ। ਦੇ ਦੂਗੀ ਬਾਈ।
ਹਾਂ ਹਾਂ ਹਾਂ, ਪੂਰੀ ਬਰੀਕੀ ਵਧੀਆ ਵਾ,
ਬਰੀਕੀ ਬਰੂਕੀ ਝੋਟੀ ਜੀ ਸਾਰੀ ਚੰਗੀ ਦੁੱਧ। ਹਾਂ, ਸਹੀ ਹੈ ਬਾਈ। ਸਾਊ ਵਾਲ ਚੋਣ ਜਾਣ ਬਾਈ, ਜਿਵੇਂ ਮੰਨ ਲਾ ਹਨਾ ਵੱਡੀ ਹੋਵੇ ਦੁੱਧ ਦਾ ਬਾਈ, ਮਾਂ ਜਿਵੇਂ ਵੱਡੀ ਹੋ ਗਿਆ ਪਈ, ਜੇ ਚੱਲ ਪਈ ਲਗਾਤਾਰ ਦੇ ਦੂਗੀ ਬਈ ਝੋਟੀ।
ਪੂਰੀ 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 ਸਾਊ ਆ ਜੀ। ਹਾਂ, ਨਾ ਨਾ ਨਾ, ਪੂਰੀ ਬੱਚੇ ਦਾ ਸਹਿਮਤ ਆ। ਦੁੱਧ ਬਈ 12-13 ਕਿਲੋ ਆਰਾਮ ਨਾਲ ਦਊਗੀ।
ਬੰਨਦੇ ਬਾਈ।
ਹਾਂ, ਦਊਗੀ ਬਈ।
ਤੇ ਕੱਟੀ।
ਪਰਸੋਂ ਸੂਈ ਆ ਜੇ, ਚਾਰ ਡੰਗ ਚੋਈ, 7 ਕਿਲੋ ਬੋਲਾ ਹੁਣ ਹੈਗਾ।
ਹੁਣ ਹੈਗਾ।
ਧਾਰ ਪੂਰੀ ਮੋਟੀ ਪੋਲੀ ਆ।
ਕੱਟੀ ਮਗਰ ਆ ਗਈ ਬਾਈ?
ਕੱਟੀ ਆ, ਕੱਟੀ।
ਮਗਰ ਆ ਗਈ ਕੱਟੀ। ਲੈ ਬਾਈ, ਐ ਨੂੰ ਕਰੀ ਪਿੱਛੋਂ ਇਹਨੂੰ ਮਾੜਾ ਜਿਹਾ ਲੇਵਾ ਵਿਖਾ ਦਈਏ।
ਐਨੂੰ ਕਰੀ ਮਾੜਾ ਜਿਹਾ।
ਠੀਕ ਆ, ਚੋਣ ਚਾਣ ਚੰਗਾ ਲੱਗਾ ਹੈ।
ਇੱਥੋਂ ਐ ਜਾ। ਹਾਂ ਹਾਂ ਬਈ, ਥਣ ਪੂਰਾ ਕੱਢਦੀ ਆ ਤੇ ਪਸਮ ਕੇ ਥਣ ਪੂਰਾ ਮੁੱਠੀ ਵਾਲਾ ਥਣ ਕੱਢਦੀ ਆ।
ਥਣ ਤੁਹਾਨੂੰ ਬਹੁਤ ਇੱਥੋਂ ਲੈ। ਠੀਕ ਹੈ, ਠੀਕ ਆ। ਚੋਣ ਲਿਹਾਈ ਤੋਂ ਝੋਟੀ ਦੁੱਧ ਵਾਲੀ ਆ ਬਾਈ।
ਹਾਂ ਪੂਰੀ, ਹਾਂ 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 ਪੂਰੀ।
ਲੈ ਜੀ ਮਿੱਤਰੋ, ਆਹ ਲੇਵਾ ਵੇਖ ਲਓ ਹੁਣ ਇਹਦਾ ਕਰਮ ਵਾਲੀ ਦਾ। ਠੀਕ ਆ, ਲੈ ਜਾ, ਲੈ ਜਾ ਮਾੜਾ, ਲੈ ਜਾ, ਲੈ ਜਾ ਤੋਰੀ।
ਖੜਿਆ ਲੈ ਜਾ।
ਲੈ ਜੀ ਮਿੱਤਰੋ, ਦੇਖ ਸਕਦੇ ਹੋ। ਓਕੇ।
ਦੁੱਧ ਬਈ ਆਰਾਮ ਨਾਲ 12 13 ਆਰਾਮ ਨਾਲ ਦਊ ਖੁੱਲੇ ਹੱਥ ਨਾਲ।
ਲੈ ਮੋੜ ਲਿਆ ਬਾਈ।
ਹਾਂ ਬੰਨ ਦੇ।
ਸਾਫ ਸੁਥਰੀ ਆ ਜਿੰਨੀ ਹੈਗੀ ਯਾਰ।
ਪੂਰੀ ਪੂਰੀ, ਕੋਈ ਸਾਈਡ ਨਹੀਂ ਸੱਪਾ ਨਹੀਂਗਾ, ਧਾਰ ਪੂਰੀ ਮੋਟੀ ਪੋਲੀ ਆ।
ਪੱਧਰੀ ਵਾਲੀ ਆ ਝੋਟੀ ਹੈ ਨਾ ਬਾਈ।
ਹਾਂਜੀ ਹਾਂਜੀ।
ਅੱਛਾ, ਇਹ ਕਿੰਨੇ ਦੇ ਦਿਆਂਗੇ ਬਾਈ?
ਬਈ ਮੁੱਲ ਆਪਾਂ 1.35 ਕਰਦੇ ਆ, ਬਸ ਮਾਣ ਤਾਣ ਨਹੀਂ ਹੋਣਾ ਵਾ ਕੋਈ, ਆਪਾਂ ਡੇਢ ਨਹੀਂ ਮੰਗਿਆ ਗਾ, ਕੋਈ 60 ਨਹੀਂ ਮੰਗਿਆ ਗਾ।
ਠੀਕ ਹੈ, 1.35 ਚ ਮਾਨਤਾ ਨਹੀਂ ਹੋ ਜੂਗਾ।
ਹਾਂ ਬਸ ਮਾਣ ਤਾਣ ਨਹੀਂ ਹੋਣਾ ਵਾ, ਮੈਂ ਬਾਹਲੇ ਮੰਗਣ ਦਾ ਫਾਇਦਾ ਨਹੀਂ ਕੋਈ।
ਹਾਂ ਹਾਂ, ਝੋਟੀ ਵੀ ਬਾਈ ਲਹੂ ਪਾਣੀ ਵਾਲੀ ਹੋ ਗਈ।
ਹਾਂ ਪੂਰੀ ਵਜਨ ਵਾਲੀ ਝੋਟੀ, ਪੂਰੀ ਨਿੱਗਰ ਝੋਟੀ ਆ।
ਹੁਣ ਦਿੰਦਾ ਨਹੀਂ ਕੋਈ ਹਨਾ। ਬਾਕੀ ਮੈਂ ਲੱਭਣੀ ਵੀ ਹੁਣ ਔਖੀ।
ਹਾਂਜੀ ਹਾਂਜੀ। ਨਹੀਂ ਬਈ ਔਖਾ ਬਹੁਤ ਆ, ਬਹੁਤ ਔਖੀ ਲੱਭੀ ਦੀ ਆ।
ਜਾਨਵਰ ਬਾਹਰ ਹੈ ਨਹੀਂ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ।
ਕੱਟੀ ਆ ਮਗਰ ਆ ਗਈ ਬਾਈ।
ਕੱਟੀ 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 ਆ।
ਠੀਕ ਹੈ ਬਾਈ, ਇਹ 1.35 ਦੀ ਤੇ ਆਹ ਦੇ ਦਾਂਗੇ 2 ਘੱਟ 80 ਦੀ।
ਹਾਂਜੀ ਹਾਂਜੀ।
ਜੇ ਕੋਈ ਜੋੜਾ ਲੈਣ ਵਾਲਾ ਹੋਇਆ ਫਿਰ ਮਾਨਤਾਨ ਥੋੜਾ ਬਹੁਤ।
ਫਿਰ ਬਾਅਦ ਥੋੜਾ ਹੋਰ ਕਰ ਦਾਂਗੇ ਮਾਨਤਾਨ।
ਠੀਕ ਹੈ ਬਾਈ, ਓਕੇ। ਲੈ ਵੀ ਮਿੱਤਰ, ਜੇ ਤੁਸੀਂ ਜੋੜਾ ਖਰੀਦ ਲੋਗੇ ਮਾਨਤਾਨ ਖੁੱਲਾ ਹੋ ਜਾਊਗਾ।
ਧਾਰਾਂ ਪੋਲੀਆਂ ਮੋਟੀਆਂ ਦੋਵਾਂ ਦੀਆਂ, ਪੂਰਾ ਪੂਰਾ ਵਧੀਆ ਚੋਣ ਆ।
ਠੀਕ ਹੈ, ਚੋਣ ਚਾਣ ਚੰਗੇ ਲੱਗੇ। ਠੀਕ ਹੈ ਬਾਈ, ਹਜੇ ਝੋਟੀ ਭਰਾ ਜਿਹਾ ਲੇਵਾ ਦਾ ਖਾ ਪੀ ਕੇ ਹੋਰ ਬਣਾ ਦੂਗੀ ਹਨਾ।
ਹਾਂਜੀ ਹਾਂਜੀ। ਬਣਾ ਜੀ, ਬਣਾ ਜੂਗੀ।
ਥਣ ਤੁਹਾਨੂੰ ਵੇਖੋ ਮਿੱਤਰੋ ਦਾ ਵਿਰਲਾ ਵੁਰਲਾ ਕਾਫੀ ਕਮਾਲ ਦੀਆਂ ਲੱਗੀਆਂ।
ਹਾਂਜੀ। ਪੂਰੀ ਵੈਸੇ ਥਣ ਆ, ਦੂਰ ਦੂਰ ਥਣ ਆ।
ਆਹ ਵੇਖੋ ਬਾਈ। ਠੀਕ ਆ ਬਾਈ, ਇਹ ਤਾਂ ਹੋ ਗਏ ਬਾਈ ਆਪਣੇ ਜਾਨਵਰ।
ਹਾਂਜੀ।
ਤੇ ਇੱਕ ਬਾਈ ਦੇ ਕੋਲੇ ਆਪਣੇ
ਟਰੈਕਟਰ ਵਾਲੀ ਆ 513 ਮਸ਼ੀਨ, ਟਰੈਕਟਰ ਵਾਲੀ ਸਟੈਂਡਰਡ 513।
ਕਿਹੜੀ ਬਾਈ? ਟਰੈਕਟਰ ਵਾਲੀ ਸਟੈਂਡਰਡ 513 ਮਸ਼ੀਨ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਓਕੇ ਆ ਜਮਾ ਬਾਈ, ਚੱਲ।
ਪੂਰੀ ਪੂਰੀ ਰੰਗ ਰੀਝ ਵਾਲਾ, ਚੌਰਸ ਪੂਛ ਆ ਤੇ ਹੈਗੀ ਆ ਕਿ ਚਾਰ ਤਿੰਨ ਮਾਡਲ ਹੋਊਗੀ।
ਠੀਕ ਆ ਜੀ, ਤਿੰਨ ਮਾਡਲ ਆ।
ਹਾਂਜੀ ਪੂਰੀ ਸਾਫ ਮਸ਼ੀਨ ਆ, ਰੰਗ ਕਿਤੇ ਵੀ ਨਹੀਂ ਵੱਜਿਆਗਾ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਮੁੰਡਾ ਟਰੈਕਟਰ ਵੀ ਉੱਤੇ ਰੱਖਿਆ ਹੋਇਆ ਕਿ ਨਹੀਂ?
ਨਹੀਂ ਟਰੈਕਟਰ ਲਾਇਆ ਬਾਈ।
ਟਰੈਕਟਰ ਤੋਂ ਬਿਨਾਂ ਵਾ।
ਹਾਂ ਟਰੈਕਟਰ ਤੋਂ ਬਿਨਾਂ।
ਕਿੰਨੇ ਸੀਜ਼ਨ ਚੱਲੀ ਹੋਊਗੀ ਬਾਈ?
ਸੀਨ ਤਾਂ ਬਾਈ ਹੁਣ ਤਿੰਨ ਮਾਡਲ ਆ, ਵੇਖ ਲਓ।
10 15 ਦਾ ਚੱਲੀ ਹੋਊ।
ਹਾਂ ਚੱਲੀ, ਹਾਂਜੀ ਹਾਂ ਚੱਲੀ ਆ, ਪੂਰੀ ਸਾਫ ਮਸ਼ੀਨ ਆ।
ਠੀਕ ਆ ਬਾਈ, ਓਕੇ। ਕਿੰਨੇ ਦੀ ਦੇ ਦਿਆਂਗੇ ਵੀਰੇ?
ਉਹ ਬਾਈ 2.10 ਮੁੱਲ ਕਰਦੇ ਆ ਉਹਦਾ।
2.10 ਮੁੱਲ ਕਰਦੇ, ਮਾਨਤਾਨ ਲਾ ਦੇ ਦਾ।
ਹਾਂਜੀ ਪੂਰੀ ਸਾਫ ਪੂਰੀ ਆ। ਹਾਂ ਕਿਤੋਂ ਗਲੀ ਗੁਲੀ ਕਿਤੋਂ ਨਹੀਂ।
ਠੀਕ ਆ, ਪਹਿਲਾਂ ਇੱਕ ਆਪਾਂ ਵੱਡੀ ਕੰਬਾਈਨ ਪਾਈ ਸੀ ਬਾਈ, ਉਹ ਵੇਖੀ ਬਾਈ?
ਉਹ ਹੈਗੀ। ਹਾਂਜੀ
ਠੀਕ ਆ ਬਾਈ, ਤੇ ਉਹ ਵੀਡੀਓ ਤੇ ਵੇਖੀ ਬਾਈ?
ਹਾਂਜੀ ਵੀਡੀਓ ਤੇ ਵੇਖ ਗਈ ਸੀ ਬਾਈ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਤੇ ਇਹ ਜਾਨਵਰ ਹੋ ਗਏ ਤੇ ਉਹ ਹੋ ਗਈ ਇੱਕ ਤੂੜੀ ਸੌਰੀ ਕੰਬਾਈਨ ਟਰੈਕਟਰ ਵਾਲੀ। ਇਹ ਜਿਹੜੇ ਸਾਮਾਨ ਬਾਈ ਦੇ ਵਿਕਾਊ ਆ। ਨੰਬਰ ਕਿੰਨਾ ਵੀਰੇ ਆਪਣਾ ਬਾਈ?
ਨੰਬਰ ਵੀਰੇ 94648 29053, 94648 29053।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਤੁਸੀਂ ਬਾਈ ਨਾਲ ਗੱਲਬਾਤ, ਨੰਬਰ ਸਕਰੀਨ ਦੇ ਉੱਤੇ ਆ।